ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੋਸਟਲੀ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ ਵਿਦਆਊਟ ਲਾਈਨਿੰਗ ਸਟੱਫ ਲੈ ਕੇ ਆਓ, ਤੇ ਆਪਣੇ ਕੋਲੇ ਪਲੇਨ ਸਟੱਫ ਵੀ ਹੈ ਨਾ ਅਵੇਲੇਬਲ ਹੈ। ਐਸਕੇ ਦਾ ਸਟੱਫ ਆ, ਜੇ ਕਿਸੇ ਭੈਣ ਨੂੰ ਚਾਹੀਦੇ ਨੇ, ਬਹੁਤ ਸਾਰੇ ਕਲਰ ਨੇ ਉਹ 'ਚ। ਜੇ ਕਿਸੇ ਨੇ ਰੈਡੀ ਕਰਾਉਣੇ ਆ ਸੂਟ ਮਸ਼ੀਨ ਵਰਕ 'ਚ, ਬਹੁਤ ਹੀ ਸੋਹਣੇ ਜਿਹੜੇ ਰੈਡੀ ਕਰਕੇ ਦਵਾਂਗੇ ਸੂਟ। ਅੱਗੇ ਗਰਮੀ ਸੀਜ਼ਨ ਅਕੋਰਡਿੰਗ ਹੈ ਨਾ ਸਾਰਿਆਂ ਨੂੰ ਇਹਨਾਂ ਦੀ ਫੁੱਲ ਜਿਹੜੀ ਡਿਮਾਂਡ ਚੱਲ ਰਹੀ ਹੈ, ਸਾਰੇ ਮੰਗ ਰਹੇ ਨੇ ਪਲੇਨ ਫੈਬਰਿਕ। ਬਰੀਕ ਚੈੱਕ 'ਚ ਵੀ ਮਿਲ ਜੂ, ਖਾਦੀ ਹਨਾ, ਖਾਦੀ ਦੀ ਲੁੱਕ 'ਚ ਵੀ ਮਿਲ ਜੂ, ਕਾਟਨ ਸਟੱਫ ਤੇ ਬਰੀਕ ਬਰੀਕ ਲਾਈਨਾਂ 'ਚ ਵੀ ਮਿਲ ਜੂ। ਤੁਸੀਂ ਮੇਰੇ ਨਾਲ ਡਿਸਕ੍ਰਿਪਸ਼ਨ ਬਾਕਸ 'ਚ WhatsApp link ਹੈ, ਉੱਥੇ ਤੁਸੀਂ ਸਿੱਧਾ ਮੈਸੇਜ ਕਰ ਸਕਦੇ ਹੋ ਤੇ ਹਨਾ ਉਹਦੇ ਰਿਲੇਟਡ ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਵੀ ਗੱਲਬਾਤ ਕਰਨੀ ਹੈ, ਪਲੇਨ ਸਟੱਫ ਅਕੋਰਡਿੰਗ ਕਰ ਸਕਦੇ ਹੋ। ਬਾਕੀ ਆਪਣੇ ਕੋਲੇ ਬਹੁਤ ਹੀ ਸੋਹਣਾ ਮਸਲੀਨ ਸਟੱਫ ਹੈ ਜੀ, ਹਲਕੀ ਜਿਹੀ ਸ਼ਾਈਨ ਦਿੰਦਾ ਹੈ, ਬਹੁਤ ਹੀ ਸੌਫਟ ਰਹਿੰਦਾ, ਗਰਮੀ 'ਚ ਕਿਵੇਂ ਵੀ ਤੁਸੀਂ ਵੇਅਰ ਕਰ ਸਕਦੇ ਹੋ, ਬਹੁਤ ਸੋਹਣਾ ਸਟੱਫ ਰਹੂਗਾ। ਤੁਸੀਂ ਉਸ 'ਚ ਵੀ ਮਸ਼ੀਨ ਵਰਕ ਕਰਵਾ ਸਕਦੇ ਹੋ, ਪੇਂਟ ਵਗੈਰਾ ਕਰਾਉਣਾ ਹੈ ਔਰਗੈਂਜ਼ਾ ਦੇ ਦੁਪੱਟਿਆਂ ਨਾਲ ਜਾਂ ਮਸਲੀਨ ਦੇ ਦੁਪੱਟਿਆਂ ਤੇ ਪੇਂਟ ਵਗੈਰਾ ਕਰਾਉਣਾ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੇ ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਪ੍ਰਿੰਟਡ ਸੂਟ ਨੇ, ਬਹੁਤ ਹੀ ਸੋਹਣੇ, ਬਹੁਤ ਹੀ ਜ਼ਿਆਦਾ ਸੌਫਟ ਜਿਹੜਾ ਸਟੱਫ ਹੋਊਗਾ ਤੇ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਦੀ। ਤੁਸੀਂ ਇਹਨਾਂ ਨੂੰ ਜਿਵੇਂ 1100 ਚ ਤੁਹਾਨੂੰ ਮੈਚਿੰਗ ਸੂਟ ਮਿਲੂਗਾ ਤੇ ਇਹਨਾਂ ਨਾਲ ਦੁਪੱਟੇ ਵਗੈਰਾ ਰੈਡੀ ਕਰਾ ਕੇ ਤੁਹਾਨੂੰ 1400 ਦਾ ਮਿਲ ਜੂਗਾ ਇਹ ਸੂਟ। ਸਟੱਫ ਜੇ ਤੁਸੀਂ ਇਹ ਤੇ ਨਾ ਵਰਕ ਕਰਵਾਓਗੇ, ਪੌਂਚਿਆਂ ਤੇ ਵਰਕ ਕਰਾਉਣਾ ਤਾਂ ਇਹ ਬਹੁਤ ਸਹੀ ਰਹੂਗਾ। ਜਿਵੇਂ ਇੱਕ ਆਪਣੇ ਹਲਕੇ 5-700 ਵਾਲੇ ਸੂਟ ਤੇ ਹਨਾ ਵਰਕ ਕਰਾਉਣੇ ਆ, ਉਹ ਵਰਕ ਤੇ ਵੀ ਉਨੀ ਲੱਗ ਜਾਂਦੇ ਨੇ ਹਨਾ, ਸੂਟ ਜਿਹੜਾ ਉਹ ਠੀਕ ਹੁੰਦਾ। ਤੇ ਜਿਵੇਂ ਇਹਦਾ ਸਟੱਫ ਵੀ ਬਹੁਤ ਵਧੀਆ, ਜੇ ਤੁਸੀਂ ਇਹਨੂੰ ਆਮ ਹਨਾ ਆਉਣ ਜਾਣ ਚ ਵਧੀਆ ਵੇਅਰ ਕਰ ਸਕਦੇ ਹੋ ਇਹਨੂੰ, ਮਤਲਬ ਵਰਕ ਕਰਵਾਉਂਗੇ ਤਾਂ ਹਨਾ ਵਧੀਆ ਸਟੱਫ ਹੈ ਇਹ ਵਰਕ ਵਾਸਤੇ। ਇਹਦੇ ਪ੍ਰਿੰਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਕਲਰ ਇਹ ਰਹੂਗਾ ਜੀ, ਰੀਵਾ ਬ੍ਰਾਂਡ ਦੇ ਸੂਟ ਨੇ ਇਹ, ਬਹੁਤ ਵਧੀਆ ਕੁਆਲਿਟੀ ਹੈ ਜੀ ਇਹਨਾਂ ਦੀ, ਬਹੁਤ ਹੀ ਜ਼ਿਆਦਾ ਸੌਫਟ ਨੇ। ਦੇਖੋ ਤੁਸੀਂ, ਇਹ ਰਿਹਾ ਜੀ ਪਹਿਲਾ ਪ੍ਰਿੰਟ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੌਫਟ। ਵਰਕ ਲਈ ਤਾਂ ਇਹ ਜਮਾਂ ਪਰਫੈਕਟ ਹੈ, ਕਿਉਂਕਿ ਆਪਣਾ ਪੌਂਚਿਆਂ ਤੋਂ ਹਲਕਾ ਜਿਹਾ ਕੰਮ ਵੀ ਆਪਾਂ ਕਰਾਉਣੇ ਆ, 300-400 ਸਟਾਰਟਿੰਗ ਹੈ ਮਸ਼ੀਨ ਵਰਕ ਦੀ। ਜੇ ਤੁਸੀਂ ਉਹੀ 500-700 ਵਾਲੇ ਤੇ ਕਰਾਉਂਗੇ ਤਾਂ ਉਹ ਗੱਲ ਨਹੀਂ ਬਣਨੀ। ਸਟੱਫ ਵੀ ਪੂਰਾ ਵਧੀਆ ਹੋਵੇ ਸਟੱਫ ਹਨਾ, ਜੇ ਤੁਹਾਡਾ ਹਨਾ 500-700 ਵੱਧ ਲੱਗਿਆ ਹੁੰਦਾ ਕਾਟਨ ਦੇ ਸੂਟ ਤੇ, ਉਹਦਾ ਅਲੱਗ ਹੀ ਪਤਾ ਲੱਗਦਾ ਹੁੰਦਾ। ਤੇ ਕਲਰ ਇਹ 'ਚ ਸਾਰੇ ਹੀ ਬਹੁਤ ਸੋਹਣੇ ਨੇ। ਇਹ ਰਹੀ ਇਹਦੀ ਮੈਚਿੰਗ ਇਹ ਵਾਲੇ ਪ੍ਰਿੰਟ ਦੀ, ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਸੂਟ ਆ, ਬਹੁਤ ਹੀ ਜ਼ਿਆਦਾ ਸੋਹਣਾ। ਕਲਰ ਵੀ ਇੰਨੇ ਸੋਹਣੇ ਨੇ, ਜੇ ਤੁਸੀਂ ਇਹਨਾਂ ਕਲਰਾਂ ਦਾ ਦੁਪੱਟਾ ਟਾਈ ਡਾਈ ਕਰਵਾਓਗੇ ਜਾਂ ਇਸ ਤਰ੍ਹਾਂ ਦੀ ਲੇਸ ਦਓਗੇ, ਬਹੁਤ ਹੀ ਸੋਹਣਾ ਬਣੂਗਾ ਜੀ। ਅਗਲੀ ਮੈਚਿੰਗ ਵੀ ਬਹੁਤ ਪਿਆਰੀ ਹੈ। ਦੇਖੋ, ਇਸ 'ਚ ਆਪਣੇ ਕੋਲੇ ਚਾਰ ਕਲਰ ਨੇ, ਚਾਰੇ ਹੀ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਗ੍ਰੇ ਕਲਰ, ਗ੍ਰੇ ਕਲਰ ਜਦੋਂ ਹਰ ਇੱਕ ਸਟਾਕ ਦੇ ਵਿੱਚ ਗ੍ਰੇ ਕਲਰ ਆਉਂਦਾ ਨਾ, ਉਹਦੀ ਅਲੱਗ ਹੀ ਲੁੱਕ ਹੁੰਦੀ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਆਪਣੇ ਕੋਲੇ ਗ੍ਰੇ ਕਲਰ ਜਿਹੜਾ ਆਪਣੇ ਸਾਰੇ ਪ੍ਰਿੰਟ 'ਚ ਹੁੰਦਾ। ਦੇਖੋ ਤੁਸੀਂ, ਰੀਵਾ ਬ੍ਰਾਂਡ ਦੇ ਸੂਟ ਨੇ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਆ ਤੇ 1100 ਇਹਨਾਂ ਦਾ ਪ੍ਰਾਈਸ ਆ। ਜੇ ਤੁਸੀਂ ਹਾਫ ਪਿਓਰ ਦਾ ਦੁਪੱਟਾ ਇਹਦੇ ਨਾਲ ਰੈਡੀ ਕਰਾਉਂਗੇ, ਤੁਹਾਨੂੰ ਡਾਈ ਕਰਾ ਕੇ 1400 ਦਾ ਮਿਲ ਜੂਗਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੇ ਜਿਹੜੇ ਸੂਟ ਨੇ ਪਸੰਦ ਆਏ ਹੋਣੇ। ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ। ਓਕੇ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ।